ਜੀ ਰਾਤ ਦੇ 8 ਵੱਜ ਚੁੱਕੇ ਆ, ਤੁਸੀਂ ਦੇਖ ਲਓ ਚਾਰੇ ਪਾਸੇ ਪੂਰਾ ਇੱਥੇ ਖਲਾਰਾ ਲੱਪਾ ਪਿਆ ਹੋਇਆ ਆ ਤੇ 10,000 ਵਾਲਾ ਕੋਟ ਪੈਂਟ 2995 ਚ ਲੈ ਜਾਓ, ਉਹ ਵੀ ਸਿਲਾਈ ਕਰਕੇ। ਪਰ ਬਾਜ਼ਾਰ 'ਚ ਸਿਲਾਈ ਜਿਹੜੀ ਘੱਟੋ ਘੱਟ 3500 ਰੁਪਏ ਚੱਲਦੀ ਹੈ, ਤੁਸੀਂ 2995 ਚ ਦੇਈ ਕਿੱਦਾਂ ਜਾਂਦੇ ਹੋ?
ਟੇਲਰ ਸਾਡੇ ਆਪਦੇ ਆ, ਮੈਨੂਫੈਕਚਰ ਸਾਡੀ ਆਪਦੀ ਆ, ਠੀਕ ਹੈ ਜੀ। ਕੰਪਨੀ ਖੁਦ ਇਹ ਕੱਪੜਾ ਤਿਆਰ ਕਰਦੀ ਹੈ। ਇਸ ਕਰਕੇ ਕਿਸੇ ਵੀ ਤਰ੍ਹਾਂ ਦਾ ਕੁੜਤਾ ਪਜਾਮਾ ਲੈਣਾ, ਆਪਣੇ ਕੋਲ ਹਰੇਕ ਤਰ੍ਹਾਂ ਦੇ ਕੁੜਤੇ ਪਜਾਮੇ ਕਿੰਨੇ ਕਲਰਫੁੱਲ ਸਾਰੇ ਇਹਦੇ ਵਿੱਚ ਆਪਣੇ ਕੋਲ 700 ਰੁਪਏ ਤੋਂ ਕੁੜਤਾ ਪਜਾਮਾ ਸਟਾਰਟ ਹੋ ਜਾਂਦਾ ਹੈ ਜੀ।
ਜਿਹੜੀ ਤੁਸੀਂ 15,000 ਰੁਪਏ ਸ਼ੇਰਵਾਨੀ ਬਾਜ਼ਾਰ 'ਚ ਲੈਣੀ ਆ, ਇੱਥੇ ਮਿਲਣੀ 6500 'ਚ ਸਿਲਾਈ ਕਰਕੇ। ਜਿਹੜਾ ਤੁਸੀਂ ਕੁੜਤੇ ਪਜਾਮੇ ਦਾ ਕੱਪੜਾ 3000 ਦਾ ਬਾਜ਼ਾਰ 'ਚੋਂ ਲੈਣਾ, ਇੱਥੇ ਤੁਹਾਨੂੰ ਮਿਲਣਾ 700 'ਚ। ਤੇ ਪੱਗਾਂ ਦੇ ਰੰਗ 550 ਤੋਂ ਵੱਧ ਆ, ਗਾਰੰਟੀ 3 ਮਹੀਨੇ ਦੀ ਆ। ਸੋ ਤਾਂ ਹੀ ਕਹਿੰਦੇ ਛੇਤੀ ਆ ਜਾਓ। ਦੇਖੋ ਰਾਤ ਪੈ ਚੁੱਕੀ ਆ, ਦੁਕਾਨਾਂ ਬੰਦ ਹੋ ਗਈਆਂ, ਪਰ ਇੱਥੇ ਅਜੇ ਵੀ ਕਸਟਮਰ ਆ ਰਹੇ ਆ ਤੇ ਫਾਇਦੇ ਲੈ ਕੇ ਜਾ ਰਹੇ ਆ। ਸੋ ਲਓ ਜੀ, ਰਾਤ ਦੇ 8 ਵੱਜ ਚੁੱਕੇ ਆ, ਤੁਸੀਂ ਦੇਖ ਲਓ ਚਾਰੇ ਪਾਸੇ ਪੂਰਾ ਇੱਥੇ ਖਲਾਰਾ ਲੱਪਾ ਪਿਆ ਹੋਇਆ ਆ ਤੇ ਦੁਕਾਨਦਾਰ ਬਾਜ਼ਾਰਾਂ ਦੇ ਵਿੱਚ ਵਿਹਲੇ ਬੈਠੇ ਆ, ਪਰ ਇੱਥੇ ਸਵੇਰੇ 10 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਇੱਦਾਂ ਹੀ ਮੇਲਾ ਲੱਗਦਾ। ਬਾਈ ਜੀ ਮੈਂ ਤਾਂ ਹੈਰਾਨ ਆ, ਬਾਜ਼ਾਰਾਂ 'ਚ ਜਾਂਦੇ ਉਹ ਕਹਿੰਦੇ ਵੀ ਸੀਜ਼ਨ ਤਾਂ ਚੱਲਦਾ ਪਰ ਸਾਡੇ ਕੋਲ ਕੋਈ ਗਾਹਕ ਨਹੀਂ ਵੜਦਾ। ਉਲਟਾ ਜਦੋਂ MATU SHREE DASTAR JANDIALA GURU ਆਉਣੇ ਆ, ਇੱਧਰ ਵੀ ਪੂਰਾ ਖਲਾਰਾ, ਇੱਧਰ ਵੀ ਪੂਰਾ ਖਲਾਰਾ, ਤੇ ਲੋਕਾਂ ਨੂੰ ਮੈਂ ਜ਼ਿਆਦਾ ਦੇਖ ਰਿਹਾ ਵੀ ਹੱਥਾਂ 'ਚ ਵੱਡੇ ਵੱਡੇ ਬੈਗ ਫੜ ਕੇ ਲੈ ਕੇ ਜਾ ਰਹੇ ਆ। ਪਰ ਮੈਨੂੰ ਇੱਕ ਰੀਜ਼ਨ ਦੱਸ ਦਿਓ, ਜਿਹੜੇ ਆ ਬਾਜ਼ਾਰਾਂ ਦੇ ਵਿੱਚ 10-10 ਹਜ਼ਾਰ ਰੁਪਏ ਦੇ ਕੋਟ ਪੈਂਟ ਵਿਕਦੇ ਆਮ, ਜਦੋਂ ਮਰਜ਼ੀ ਜਿੱਥੇ ਮਰਜ਼ੀ ਲੈਣ ਚੱਲ ਜਾਓ, ਘੱਟੋ ਘੱਟ 2 ਪੀਸ ਕੋਟ ਪੈਂਟ, ਤੁਸੀਂ ਸ਼ਰੇਆਮ ਅਨਾਉਂਸ ਕਰ ਰਹੇ ਹੋ ਵੀ 10,000 ਵਾਲਾ ਕੋਟ ਪੈਂਟ 2995 ਚ ਲੈ ਜਾਓ, ਉਹ ਵੀ ਸਿਲਾਈ ਕਰਕੇ। ਪਰ ਬਾਜ਼ਾਰ 'ਚ ਸਿਲਾਈ ਜਿਹੜੀ ਘੱਟੋ ਘੱਟ 3500 ਰੁਪਏ ਚੱਲਦੀ ਹੈ, ਤੁਸੀਂ 2995 ਚ ਦੇਈ ਕਿੱਦਾਂ ਜਾਂਦੇ ਹੋ?
ਬਿਲਕੁਲ ਸਰ, ਜੋ ਵੀ ਤੁਹਾਨੂੰ ਇਨਫੋਰਮੇਸ਼ਨ ਆ ਬਿਲਕੁਲ ਸਹੀ ਮਿਲੀ ਆ। ਇਹ 2995 ਦੇ ਵਿੱਚ ਆਪਾਂ ਕੋਟ ਪੈਂਟ ਦੇ ਰਹੇ ਆ, ਕਿਉਂਕਿ ਟੇਲਰ ਸਾਡੇ ਆਪਦੇ ਆ, ਮੈਨੂਫੈਕਚਰ ਸਾਡੀ ਆਪਦੀ ਆ, ਠੀਕ ਹੈ ਜੀ। ਕੰਪਨੀ ਖੁਦ ਇਹ ਕੱਪੜਾ ਤਿਆਰ ਕਰਦੀ ਹੈ, ਇਸ ਕਰਕੇ ਆਪਾਂ ਸਸਤੇ ਰੇਟ ਤੇ ਕੋਟ ਪੈਂਟ ਦੇ ਰਹੇ ਆ।
ਅੱਛਾ ਬਾਈ ਜੀ, 2 ਪੀਸ ਦੇ ਰਹੇ ਹੋ ਤੁਸੀਂ 2995 ਚ ਸਿਲਾਈ ਕਰਕੇ, 3 ਪੀਸ?
3 ਪੀਸ ਸਰ 3760 ਦੇ ਵਿੱਚ।
ਅੱਛਾ ਕੱਪੜਾ ਠੀਕ ਹੈ ਜੀ, ਕੱਪੜੇ ਦੀ ਕੁਆਲਿਟੀ ਹੈਗੀ ਆ?
ਕੱਪੜਾ ਸਾਰਾ ਗਰੰਟੀ ਵਾਲਾ ਵਾ ਕੱਪੜਾ, ਤੁਸੀਂ ਚੈੱਕ ਕਰੋ ਜਿੱਦਾਂ ਮਰਜ਼ੀ, ਦੇਖੋ ਜਾਨੂੰ ਮਰਜ਼ੀ ਖਿੱਚੀ ਜਾਓ, ਵਧੀਆ ਕੱਪੜਾ।
ਲਓ ਵੀ ਕਹਿੰਦੇ ਆ ਦੇਖੋ ਪੂਰਾ ਕੜਕੜ ਕਰਦਾ ਕੱਪੜਾ, ਕੁਆਲਿਟੀ ਬਹੁਤ ਹੈ। ਅੱਛਾ ਮੈਨੂੰ ਇਹ ਦੱਸੋ ਵੀ ਰੰਗ ਰੁੰਗ ਹੈਗੇ ਕਿ ਬਸ 2-4 ਰੰਗ ਹੀ ਆ ਤੁਹਾਡੇ ਕੋਲ?
ਰੰਗ ਸਾਰੇ ਇਹਦੇ ਵਿੱਚ ਅਨਲਿਮਟਿਡ ਕਲਰ, ਜਿੰਨੇ ਰੰਗ ਚਾਹੀਦੇ ਤੁਹਾਨੂੰ ਆਹ ਵੇਖੋ ਸਾਰੇ ਇਹਦੇ ਵਿੱਚ ਆ। ਬਾਕੀ ਰੈਕ ਦੇ ਵਿੱਚ ਲੱਗੇ ਆ, ਕੁਝ ਕਲਰ ਖੁੱਲੇ ਪਏ ਆ ਸਾਰੇ।
ਦੇਖੋ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ 10-10 ਹਜ਼ਾਰ ਰੁਪਏ ਦੇ ਕੋਟ ਪੈਂਟ ਲੈਂਦੇ ਹੋ, ਇੱਥੇ ਤੁਹਾਨੂੰ 2995 ਚ ਮਿਲਦੇ। ਜਿਹੜਾ ਤੁਸੀਂ 15,000 ਦਾ ਕੋਟ ਪੈਂਟ ਲੈਂਦੇ ਆ, ਉਹ ਤੁਹਾਨੂੰ ਇੱਥੇ ਮਿਲਦਾ 3760 ਦੇ ਵਿੱਚ ਸਿਲਾਈ ਕਰਕੇ। ਜੇ ਕੋਈ ਕਸਟਮਰ ਕਹੇ ਮੈਨੂੰ ਥੋੜੀ ਜਿਹੀ ਉੱਪਰਲੀ ਰੇਂਜ ਚਾਹੀਦੀ, ਉਹ ਹੈ ਕਿ ਸਿਰਫ ਦੋ ਹੀ ਰੇਟ ਤੁਹਾਡੇ ਕੋਲ?
ਨਹੀਂ ਨਹੀਂ ਸਾਰੇ, ਇਹ ਤੋਂ ਉੱਪਰਲੀ ਰੇਂਜ ਵੀ ਹੈਗੀ ਹੈ। ਇਹਦੇ ਉੱਪਰਲੀ ਰੇਂਜ ਜਿਵੇਂ ਸੀਆਰਾਮ ਦੇ ਵਿੱਚ ਲੈਨੇ, ਰੇਮੰਡ ਦੇ ਵਿੱਚ ਲੈਨੇ ਆ, ਉਹ ਵੀ ਸਾਰੀਆਂ ਰੇਂਜਾਂ ਆਪਣੇ ਕੋਲ ਹੈਗੀਆਂ ਨੇ।
ਮਤਲਬ ਜਿਹੜਾ 20-20 ਹਜ਼ਾਰ, 25-25 ਹਜ਼ਾਰ ਤੁਸੀਂ ਉਹ 5-7 ਹਜ਼ਾਰ ਦੇ ਵਿੱਚ ਦੇ ਦਿੰਦੇ ਹੋ ਵੀ?
ਬਿਲਕੁਲ ਸਰ, ਜਿਹੜਾ 25-25 ਹਜ਼ਾਰ ਦੇ ਵਿੱਚ ਲੋਕੀ ਕੋਟ ਪੈਂਟ ਲੈਂਦੇ ਆ ਰੇਮੰਡ ਵਗੈਰਾ ਦਾ, ਉਹ ਆਪਾਂ ਇੱਥੇ ਦੇ ਦਾਂਗੇ ਤੁਹਾਨੂੰ 8-9 ਹਜ਼ਾਰ ਦੇ ਵਿੱਚ।
ਜੀ ਮੈਨੂੰ ਇਹ ਦੱਸੋ ਵੀ ਕੁੜਤੇ ਪਜਾਮਿਆਂ ਦੇ ਵਿੱਚ ਕਿੰਨੇ ਕੁ ਰੰਗ ਹੈਗੇ ਆ, ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦਾ? ਵੈਸੇ ਤਾਂ ਜਿਹੜਾ ਆਮ ਜਿਹਾ ਕੋਈ ਆਮ ਹੀ ਕੁੜਤਾ ਪਜਾਮਾ ਗੱਲ ਕਰ ਲਓ, ਬਾਜ਼ਾਰ 'ਚ ਸਿੰਗਰਾਂ ਦੇ ਨਾਮ ਲੈ ਗਈ 25-2500 ਰੁਪਏ 'ਚ ਵੇਚੀ ਜਾਂਦੀ, ਸਟਾਰਟ ਕਿੱਥੋਂ ਹੋ ਜਾਂਦਾ ਆਪਣੇ ਕੋਲ?
ਕੁੜਤਾ ਪਜਾਮਾ ਉਹਦਾ 300 ਰੁਪਏ ਤੋਂ ਸਟਾਰਟ ਹੋ ਜਾਂਦਾ ਵਾ। ਬਾਕੀ ਇਹਦੇ ਵਿੱਚ ਕੁਆਲਿਟੀਆਂ ਸਾਡੇ ਕੋਲ ਸਾਰੀਆਂ ਹੈਗੀਆਂ, ਲੇਲਨ ਲੈਣੀ ਆ ਕਿ ਇੰਨੇ ਪੇਪਰ ਕਾਟਨ ਲੈਣੀ ਆ, ਕਿਸੇ ਵੀ ਤਰ੍ਹਾਂ ਦਾ ਕੁੜਤਾ ਪਜਾਮਾ ਲੈਣਾ, ਆਪਣੇ ਕੋਲ ਹਰੇਕ ਤਰ੍ਹਾਂ ਦੇ ਕੁੜਤੇ ਪਜਾਮੇ ਕਿੰਨੇ ਕਲਰਫੁੱਲ ਲੈਣੇ ਆ, ਕਲਰ ਦੇ ਵਿੱਚ ਹਰੇਕ ਤਰ੍ਹਾਂ ਦੇ ਆਪਣੇ ਕੋਲ ਕਲਰ ਹੈਗੇ ਆ।
ਬਾਈ ਜੀ, ਮੈਂ ਦੇਖ ਰਿਹਾ ਵੀ ਵਾਈਟ ਰੰਗ ਦਾ ਕੁੜਤਾ ਪਜਾਮਾ, ਪਰ ਇਹਦੇ ਵਿੱਚ ਥਾਨ ਬੜੇ ਲੱਗੇ, ਕੁਆਲਿਟੀਆਂ ਬੜੀਆਂ ਹੈਗੀਆਂ। ਇਹ ਕੀ, ਇਹਦਾ ਵੀ ਦੱਸੋ ਨਾ।
ਇਹ ਸਰ ਜਿੰਨੇ ਵੀ ਲੱਗੇ ਸਾਰੇ ਵੱਖੋ ਵੱਖ ਕੁਆਲਿਟੀਆਂ, ਵੱਖੋ ਵੱਖ ਬ੍ਰਾਂਡ। ਇਹਦੇ ਵਿੱਚ ਮਾਤੂ ਸ਼੍ਰੀ, ਰੇਮੰਡ, ਸੀਆਰਾਮ, ਮੁਫਤਲਾਮ, ਸਾਰਾ ਕੁਝ ਆਪਣੇ ਕੋਲ ਹੈਗਾ ਆ।
ਅੱਛਾ, ਜਿਹੜੇ ਕਲਰਫੁੱਲ ਆ ਇਹ ਕਿੱਥੋਂ ਸਟਾਰਟ ਹੋ ਜਾਂਦੇ ਆ?
ਕਲਰਫੁੱਲ ਸਾਰੇ ਇਹਦੇ ਵਿੱਚ ਆਪਣੇ ਕੋਲ 700 ਰੁਪਏ ਤੋਂ ਕੁੜਤਾ ਪਜਾਮਾ ਸਟਾਰਟ ਹੋ ਜਾਂਦਾ ਹੈ ਜੀ।
ਚਲੋ ਜੀ, ਕੁੜਤੇ ਪਜਾਮੇ ਰੰਗ ਬਹੁਤ ਆ, ਤੁਸੀਂ ਵਾਈਟ ਲੈ ਜਾਓ, ਬਲੈਕ ਲੈ ਜਾਓ, ਕਲਰਫੁੱਲ ਜਿਹੜਾ ਮਰਜ਼ੀ ਲੈ ਜਾਓ। ਬਾਈ ਜੀ, ਸ਼ਰਟਾਂ ਦੇ ਵਿੱਚ ਵੀ ਹੈਗੀ ਕੋਈ ਵੈਰਾਈਟੀ, ਜਿਵੇਂ ਚੈੱਕ, ਪਲੇਨ, ਲਾਈਨਿੰਗ?
ਸ਼ਰਟਾਂ ਦੇ ਵਿੱਚ ਹਾਂਜੀ, ਸਾਰੇ ਤੁਹਾਨੂੰ ਹਰੇਕ ਤਰ੍ਹਾਂ ਦਾ ਡਿਜ਼ਾਈਨ, ਹਰੇਕ ਤਰ੍ਹਾਂ ਦੇ ਕਲਰ, ਫੈਬਰਿਕ ਹਰੇਕ ਤਰ੍ਹਾਂ ਦਾ ਮਿਲ ਜੂਗਾ ਆਪਣੇ ਕੋਲ। ਇਹਨੇ ਲਾਈਨਿੰਗ ਦੇ ਵਿੱਚ ਲੈਣਾ, ਚੈੱਕ ਦੇ ਵਿੱਚ ਲੈਣੀ ਸ਼ਰਟ ਤੇ ਪਲੇਨ ਲੈਣੀ ਆ ਕੋਈ, ਜਿੱਦਾਂ ਅੱਜ ਕੱਲ੍ਹ ਚੱਲਦੀਆਂ ਵਾ, ਹਰੇਕ ਤਰ੍ਹਾਂ ਦੇ ਡਿਜ਼ਾਈਨ ਆਪਣੇ ਕੋਲ ਸਾਰੇ ਮਿਲ ਜਾਣਗੇ।
ਸੋ ਇੱਕ ਬੜਾ ਮਸ਼ਹੂਰ ਹੈਗਾ ਆ ਹਨਾ, ਮੁੰਡੇ ਕਹਿੰਦੇ ਵੀ ਅਸੀਂ ਬਾਕੀ ਦਾ ਬ੍ਰਾਂਡ ਪਾਉਂਦੇ ਸੀ, ਗੁੱਚੀ ਪਾਉਂਦੇ ਸੀ, ਬਰਬਰੀ ਪਾਉਂਦੇ ਸੀ, ਪਰ ਪੱਗਾਂ ਦੇ ਵਿੱਚ ਬੜਾ ਵੱਡਾ ਜਿਹੜਾ ਬ੍ਰਾਂਡ ਬਣ ਚੁੱਕਾ MATU SHREE DASTAR ਅਸਲ ਰੰਗ ਸਾਈ ਦੇ। ਇਹਦੇ ਵਿੱਚ ਰੰਗ ਕਿੰਨੇ ਹੈਗੇ ਆ? ਜੇ ਕੋਈ ਦੂਰੋਂ ਦੂਰੋਂ ਵੀਰ ਆ ਕੇ ਲੈ ਜਾਵੇ ਤਾਂ ਇਹਦੀ ਗਾਰੰਟੀ ਗਰੰਟੀ ਹੈ ਕੋਈ?
ਇਹਦੀ ਸਰ 3 ਮਹੀਨੇ ਦੀ ਫੁੱਲ ਗਾਰੰਟੀ ਹੁੰਦੀ ਹੈ। ਇਹਦੇ ਵਿੱਚ ਕਲਰ ਤੁਹਾਨੂੰ 550 ਕਲਰ ਮਿਲ ਜੂਗਾ ਆਪਣੇ ਕੋਲ।
ਸੋ ਆਹ ਤੁਸੀਂ ਚੈੱਕ ਕਰ ਲਓ, ਪੰਜਾਬ ਦਾ ਸਭ ਤੋਂ ਵੱਡਾ ਸ਼ੋਰੂਮ ਆ, ਜਿੱਥੇ ਤੁਹਾਨੂੰ ਪੂਰੇ ਪੰਜਾਬ ਤੋਂ ਵੱਧ ਰੰਗ, 550 ਤੋਂ ਵੱਧ ਰੰਗ ਮਿਲਦੇ ਆ। ਜੇ ਰੰਗ ਫੇਟ ਹੋ ਜਵੇ, ਚ ਡੱਬ ਪੈ ਜਵੇ, ਕਹਿੰਦੇ 3 ਮਹੀਨੇ ਦੇ ਅੰਦਰ ਅੰਦਰ ਬਦਲ ਕੇ ਤੁਸੀਂ ਨਵਾਂ ਲੈ ਜਾਓ। ਸੋ ਬਾਈ ਜੀ, ਮੈਨੂੰ ਇਹ ਦੱਸੋ ਵੀ ਸ਼ੇਰਵਾਨੀਆਂ ਦੇ ਵਿੱਚ ਕਿੰਨੀ ਕੁ ਰੇਂਜ ਆ, ਕਿੱਥੋਂ ਸਟਾਰਟ ਹੁੰਦੀ? Because ਬਾਜ਼ਾਰ ਦੇ ਵਿੱਚ ਤਾਂ ਕੋਈ 15-16 ਹਜ਼ਾਰ ਤੋਂ ਸਟਾਰਟ ਹੁੰਦੀ ਜੇ ਤੁਸੀਂ ਸਿਲਾਈ ਕਰਕੇ ਲੈਣੀ ਆ।
ਬਿਲਕੁਲ ਭਾਜੀ, ਸ਼ੇਰਵਾਨੀਆਂ ਦੇ ਵਿੱਚ ਸਾਡੇ ਕੋਲ ਹਰੇਕ ਤਰ੍ਹਾਂ ਦੀ ਵੈਰਾਈਟੀ ਹੈਗੀ ਆ। ਕੋਈ ਭਾਵੇਂ ਤੁਸੀਂ ਨੈੱਟ ਤੋਂ ਫੋਟੋ ਲੈ ਆਓ, ਜਿੱਥੋਂ ਮਰਜ਼ੀ ਤੁਸੀਂ ਫੋਟੋ ਲੈ ਆਓ, ਆਪਣੇ ਕੋਲ ਹਰੇਕ ਤਰ੍ਹਾਂ ਦਾ ਕਲਰ, ਹਰੇਕ ਤਰ੍ਹਾਂ ਦੀ ਵੈਰਾਈਟੀ ਆ। ਸਟਾਰਟਿੰਗ ਰੇਂਜ ਆ 6500 ਰੁਪਏ ਤੋਂ ਸ਼ੇਰਵਾਨੀ ਵਿਦ ਸਟਿਚਿੰਗ ਸਟਾਰਟ ਹੋ ਜਾਂਦੀ ਹੈ।
ਪਰ ਬਾਈ ਜੀ, ਬਾਜ਼ਾਰ ਦੇ ਵਿੱਚ ਤਾਂ 6500 ਰੁਪਏ ਦੀ ਸਿਲਾਈ ਚੱਲਦੀ ਹੈ, ਤੁਸੀਂ ਕਹਿੰਦੇ 6500 ਚ ਸੀ ਕੇ ਕੱਪੜਾ ਵਧੀਆ ਲਾ ਕੇ ਦੇ ਦੋਗੇ ਤੁਸੀਂ, ਇੰਨਾ ਫਰਕ ਕਿੱਦਾਂ ਇਹਦੇ ਵਿੱਚ?
ਭਾਜੀ ਫਰਕ ਇਹੀ ਆ ਕਿ ਤੁਹਾਨੂੰ ਮੈਂ ਦੱਸਿਆ ਆ, ਸ਼ੇਰਵਾਨੀਆਂ ਦੀ ਸਟਿਚਿੰਗ ਲੋਕੀ ਇੰਨੀ ਲੈਂਦੇ ਆ। ਤੁਹਾਡੀ ਗੱਲ ਸਹੀ ਆ, ਸਾਡੇ ਕੋਲ ਟੇਲਰ ਸਾਡੇ ਆਪਦੇ ਆ ਜੀ, ਠੀਕ ਹੈ ਜੀ। ਇਸ ਕਰਕੇ ਜਿਹੜੀ ਸਾਡੀ ਸਵਾਈ ਆ ਘੱਟੋ ਘੱਟ ਆ ਸਟਿਚਿੰਗ ਉਹਦੀ।
ਸੋ ਇਸ ਤੋਂ ਇਲਾਵਾ ਤੁਸੀਂ ਇਹ ਦੇਖੋ, ਲੌਂਗ ਕੋਟ ਲੈਣੇ ਆ ਤੁਸੀਂ, ਬਲੇਜ਼ਰਾਂ ਲੈਣੀਆਂ, ਬਲੇਜ਼ਰਾਂ ਦੇ ਵਿੱਚ ਵੀ ਬਹੁਤ ਸਾਰੇ ਰੰਗ, ਬਹੁਤ ਸਾਰੇ ਸ਼ੇਡ ਹੈਗੇ ਆ। ਇਹਦੇ ਵਿੱਚ ਵੀ ਤੁਹਾਡਾ ਬਹੁਤ ਸਾਰਾ ਫਾਇਦਾ ਹੈਗਾ ਤੁਸੀਂ ਜਿਹੜਾ ਲੈਣਾ। ਸੋ ਦੇਖੋ, ਸਵੇਰ ਤੋਂ ਸ਼ਾਮ ਤੱਕ ਲੋਕ ਆ ਰਹੇ ਆ, ਫਾਇਦੇ ਲੈ ਰਹੇ ਆ। ਤੁਹਾਡਾ ਫਾਇਦਾ ਇੱਥੇ ਕੀ ਹੈਗਾ, ਜਿਹੜਾ ਤੁਸੀਂ 10,000 ਰੁਪਏ ਦਾ 2 ਪੀਸ ਕੋਟ ਬਾਜ਼ਾਰ 'ਚ ਆ ਕੇ ਲੈਣਾ, ਇੱਥੇ 2995 ਚ ਮਿਲਣਾ। 3 ਪੀਸ ਕੋਟ ਮਿਲਣਾ ਇੱਥੇ ਤੁਹਾਨੂੰ 15,000 ਦਾ ਬਾਜ਼ਾਰ ਦੇ ਵਿੱਚ, ਇੱਥੇ ਤੁਹਾਨੂੰ ਮਿਲਣਾ ਹੈਗਾ 3760 ਦੇ ਵਿੱਚ। ਜਿਹੜੀ ਤੁਸੀਂ 15,000 ਰੁਪਏ ਸ਼ੇਰਵਾਨੀ ਬਾਜ਼ਾਰ 'ਚ ਲੈਣੀ ਆ, ਇੱਥੇ ਮਿਲਣੀ 6500 'ਚ ਸਿਲਾਈ ਕਰਕੇ। ਜਿਹੜਾ ਤੁਸੀਂ ਕੁੜਤੇ ਪਜਾਮੇ ਦਾ ਕੱਪੜਾ 3000 ਦਾ ਬਾਜ਼ਾਰ 'ਚੋਂ ਲੈਣਾ, ਇੱਥੇ ਤੁਹਾਨੂੰ ਮਿਲਣਾ 700 'ਚ। ਤੇ ਪੱਗਾਂ ਦੇ ਰੰਗ 550 ਤੋਂ ਵੱਧ ਆ, ਗਾਰੰਟੀ 3 ਮਹੀਨੇ ਦੀ ਆ। ਸੋ ਤਾਂ ਹੀ ਕਹਿੰਦੇ ਛੇਤੀ ਆ ਜਾਓ। ਦੇਖੋ, ਰਾਤ ਪੈ ਚੁੱਕੀ ਆ, ਦੁਕਾਨਾਂ ਬੰਦ ਹੋ ਗਈਆਂ, ਪਰ ਇੱਥੇ ਅਜੇ ਵੀ ਕਸਟਮਰ ਆ ਰਹੇ ਆ ਤੇ ਫਾਇਦੇ ਲੈ ਕੇ ਜਾ ਰਹੇ ਆ। ਸੋ ਤੁਸੀਂ ਕੋਈ ਜਾਣਕਾਰੀ ਲੈਣੀ ਆ ਤੇ ਸਾਡਾ ਜਿਹੜਾ ਨੰਬਰ ਹੈਗਾ ਸਕਰੀਨ ਤੇ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗਰ, Saanjh TV, Jandiala Guru.